Hamdard TV Canada ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਬੇਅੰਤ ਸਿੰਘ ਰੋੜੀਆਂ। ਇਸ ਵੇਲੇ ਮੌਜੂਦ ਹਾਂ ਜ਼ਿਲ੍ਹਾ ਲੁਧਿਆਣਾ ਦੇ ਪਿੰਡ ਰਾਮਗੜ੍ਹ ਸਰਦਾਰਾਂ ਵਿਖੇ, ਜਿੱਥੇ ਬੀਤੇ ਸਾਲ ਇੱਕ ਨੌਜਵਾਨ ਅਗਨੀਵੀਰ ਅਜੇ ਕੁਮਾਰ ਜਿਹੜਾ ਉਹ ਪਿਛਲੇ ਸਾਲ ਸ਼ਹੀਦ ਹੋ ਗਿਆ ਸੀ। ਤੇ ਸ਼ੇਅਰ ਵੀ ਲਿਖਿਆ ਕਿਸੇ ਸ਼ਾਇਰ ਨੇ ਕਿ ਨੌਜਵਾਨ ਜਦ ਉੱਠਦੇ ਨੇ ਤਾਂ ਨਿਜ਼ਾਮ ਬਦਲ ਜਾਂਦੇ ਨੇ, ਭਗਤ ਸਿੰਘ ਤਾਂ ਅੱਜ ਵੀ ਪੈਦਾ ਹੁੰਦੇ ਨੇ, ਬਸ ਨਾਮ ਬਦਲ ਜਾਂਦੇ ਨੇ। ਇੱਦਾਂ ਦੀਆਂ ਗੱਲਾਂ ਨੇ ਜਿਹੜੀਆਂ ਉਹ ਇਸ ਵੇਲੇ ਬਿਲਕੁਲ ਬਖੂਬੀ ਨਜ਼ਰ ਆਉਂਦੀਆਂ ਨੇ, ਕਿਉਂਕਿ ਇਹ ਨੌਜਵਾਨ ਹੈ ਜਿਹੜਾ ਭਰੀ ਜਵਾਨੀ ਦੇ ਵਿੱਚ ਸ਼ਹੀਦੀ ਦਾ ਜਾਮ ਪੀ ਗਿਆ ਸੀ ਤੇ ਅੱਜ ਪਹਿਲੀ ਬਰਸੀ ਸੀ ਸ਼ਹੀਦ ਦੀ ਤੇ ਪ੍ਰਸ਼ਾਸਨ ਦੇ ਵੱਲੋਂ ਇੱਥੇ ਬੁੱਤ ਲਗਾਇਆ ਗਿਆ ਤੇ ਅੱਜ ਉਹ ਬੁੱਤ ਹੈ ਜਿਹੜਾ ਆਮ ਲੋਕਾਂ ਦੇ ਲਈ ਸਪੁਰਦ ਕੀਤਾ ਗਿਆ, ਆਮ ਲੋਕਾਂ ਦੇ ਲਈ ਰੱਖਿਆ ਗਿਆ, ਦਿਖਾਇਆ ਗਿਆ। ਤੇ ਕਿਤੇ ਨਾ ਕਿਤੇ ਇੱਕ ਸ਼ਹੀਦਾਂ ਨੂੰ ਯਾਦ ਕਰਨ ਦੇ ਲਈ ਇੱਕ ਬਹੁਤ ਚੰਗਾ ਇੱਕ ਇਹ ਸਾਧਨ ਰਹੂਗਾ ਕਿ ਪੰਜਾਬ ਦੇ ਵਿੱਚ ਇੱਦਾਂ ਦੇ ਅਣਖੀ ਜਿਹੜੇ ਸ਼ਹੀਦ ਨੇ ਉਹ ਕਿਤੇ ਨਾ ਕਿਤੇ ਮੌਜੂਦ ਨੇ। ਗੱਲਬਾਤ ਕਰ ਲੈਂਦੇ ਹਾਂ ਜਿਹੜੇ ਪ੍ਰਬੰਧਕ ਇੱਥੇ ਪਹੁੰਚੇ ਨੇ, ਅਧਿਕਾਰੀ ਪਹੁੰਚੇ ਨੇ, ਉਹਨਾਂ ਦੇ ਨਾਲ। ਹਾਂਜੀ ਮੈਮ, ਕੀ ਕਹਿਣਾ ਚਾਹੋਗੇ ਜੀ ਅੱਜ ਦੇ ਪ੍ਰੋਗਰਾਮ ਤੇ?
ਦੇਖੋ, ਅੱਜ ਦਾ ਜੋ ਪ੍ਰੋਗਰਾਮ ਆ ਆਪਣੇ ਇੱਕ ਅਗਨੀਵੀਰ ਅਜੇ ਸਿੰਘ ਦੀ ਯਾਦ ਵਿੱਚ ਮਨਾਇਆ ਜਾ ਰਿਹਾ। ਜਿਹੜਾ ਸਾਡਾ ਅਗਨੀਵੀਰ ਆ ਉਹ ਯੁੱਗਾਂ ਯੁੱਗ ਤੱਕ ਅਮਰ ਰਹੇਗਾ, ਇਹੀ ਸਾਡੀ ਅਰਦਾਸ ਹੈ। ਮੈਂ ਤਾਂ ਇਹਨਾਂ ਦੇ ਮਾਂ ਪਿਓ, ਭੈਣਾਂ ਨੂੰ, ਸਾਰਿਆਂ ਨੂੰ ਦਿਲੋਂ ਪ੍ਰਣਾਮ ਕਰਦੀ ਹਾਂ ਜਿਹਨੇ ਇਸ ਮਾਤਾ ਨੇ ਐਡੇ ਬੜੇ ਸੂਰਬੀਰ ਨੂੰ ਜਨਮ ਦਿੱਤਾ। ਦੇਖੋ, ਪਿਛਲੇ ਸਾਲ ਜਦੋਂ ਵੀ ਆਪਣੇ ਇਹਨਾਂ ਦੇ ਸ਼ਹੀਦ ਹੋਏ ਸੀ ਆਪਣੇ ਅਜੇ ਸਿੰਘ ਜੀ, ਸਰਦਾਰ ਭਗਵੰਤ ਸਿੰਘ ਜੀ ਮਾਨ ਆਏ ਸੀਗੇ, ਸੰਸਕਾਰ ਤੇ ਵੀ ਆਏ, ਉਸ ਤੋਂ ਬਾਅਦ ਪਾਠ ਸਮਾਰੋਹ ਤੇ ਵੀ ਆਏ, ਉਸ ਟਾਈਮ 1 ਕਰੋੜ ਰੁਪਏ ਦਾ ਚੈੱਕ ਵੀ ਦੇ ਕੇ ਗਏ। ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਛੋਟੀ ਭੈਣ ਅਜੇ ਸਿੰਘ ਜੀ ਦੀ, ਉਹਨਾਂ ਨੂੰ ਇਹ ਵੀ ਕਹਿ ਕੇ ਗਏ ਆ ਵੀ ਤੁਹਾਨੂੰ ਇੱਕ ਨੌਕਰੀ ਜ਼ਰੂਰ ਦਿੱਤੀ ਜਾਵੇਗੀ। ਹੁਣ ਉਹ ਬੇਟੀ ਗ੍ਰੈਜੂਏਸ਼ਨ ਕਰ ਰਹੀ ਆ, ਜਦੋਂ ਉਹਦੀ ਗ੍ਰੈਜੂਏਸ਼ਨ ਕੰਪਲੀਟ ਹੋ ਜਾਏਗੀ ਉਸ ਤੋਂ ਬਾਅਦ ਉਹਨੂੰ ਨੌਕਰੀ ਵੀ ਜ਼ਰੂਰ ਦਿੱਤੀ।
ਮੈਮ, ਕਿਤੇ ਨਾ ਕਿਤੇ ਕੇਂਦਰ ਸਰਕਾਰ ਹੈ ਜਿਹੜਾ ਅਗਨੀਵੀਰ ਫੌਜੀਆਂ ਨੂੰ ਸ਼ਹੀਦ ਦਾ ਦਰਜਾ ਦੇਣਾ ਪਸੰਦ ਨਹੀਂ ਕਰਦੀ, ਕੀ ਕਹੋਗੇ ਜੀ?
ਨਹੀਂ, ਆਪਣੇ ਭਗਵੰਤ ਸਿੰਘ ਮਾਨ ਜੀ ਪੂਰਾ ਕਰ ਰਹੇ ਨੇ ਵੀ ਆਪਾਂ ਅਗਨੀਵੀਰਾਂ ਨੂੰ ਜ਼ਰੂਰ ਸ਼ਹੀਦ ਦਾ ਦਰਜਾ ਦੇਵਾਂਗੇ।
ਇੱਕ ਗੱਲ ਹੋਰ ਦੇਖਣ ਨੂੰ ਮਿਲੀ ਮੈਮ, ਪੰਜਾਬ ਪੁਲਿਸ ਦੇ ਵੱਲੋਂ ਕੋਈ ਇੱਥੇ ਸਪੈਸ਼ਲ ਕੋਈ ਗੱਲਬਾਤ ਨਹੀਂ ਦਿਖਾਈ ਗਈ, ਕੋਈ ਐਕਟੀਵਿਟੀ ਕਿਸੇ ਪ੍ਰਕਾਰ ਦੀ, ਕੋਈ ਪਹੁੰਚੇ ਨਹੀਂ, ਕੀ ਕਹਿਣਾ ਚਾਹੋਗੇ ਇਸ ਵਿਸ਼ੇ ਤੇ ਜੀ?
ਕੋਈ ਉੱਚ ਅਧਿਕਾਰੀ ਪ੍ਰਸ਼ਾਸਨਿਕ ਮੌਜੂਦ ਨਹੀਂ।
ਦੇਖੋ, ਇੱਕ ਤਾਂ ਨਾ ਆਪਣੇ ਦਿੱਲੀ ਦੇ ਇਲੈਕਸ਼ਨ ਆਉਣ ਕਰਕੇ ਸੀਐਮ ਸਾਹਿਬ ਉੱਧਰ ਲੱਗੇ ਹੋਏ ਆ ਸਾਰਿਆਂ ਦੇ, ਜੇ ਉਹ ਵੀ ਇੱਧਰ ਆਉਂਦੇ ਸਾਰੇ ਮੰਤਰੀਆਂ ਨੇ ਵੀ ਜ਼ਰੂਰ ਆਉਣਾ ਸੀਗਾ। ਥੋੜ੍ਹੀ ਜਿਹੀ ਇਹ ਕਮੀ ਰਹਿ ਗਈ ਆ। ਪ੍ਰਸ਼ਾਸਨ ਨੂੰ ਆਪਣੇ ਆਪ ਚਾਹੀਦਾ ਸੀ ਵੀ ਇਹ ਇੱਕ ਬਰਸੀ ਮਨਾਈ ਜਾ ਰਹੀ ਹੈ, ਇੱਕ ਅਗਨੀਵੀਰ ਦੀ ਬਰਸੀ ਆ, ਜ਼ਰੂਰ ਹਾਜ਼ਰ ਹੋਣਾ ਚਾਹੀਦਾ ਸੀ।
ਇਹ ਕਿਤੇ ਨਾ ਕਿਤੇ ਵੱਡੀ ਗਲਤੀ ਮੰਨਦੇ ਜੀ ਉਹਨਾਂ ਦੀ?
ਚਲੋ, ਮੈਂ ਪ੍ਰਸ਼ਾਸਨ ਦੀ ਗਲਤੀ ਮੰਨਦੀ ਹਾਂ, ਬਿਲਕੁਲ ਮੰਨਦੀ ਹਾਂ। ਕਹਾਂਗੇ ਜੀ ਅੱਗੇ ਤੋਂ ਜਦੋਂ ਵੀ ਇਹੋ ਜਿਹੀ ਕੋਈ ਹੁੰਦੀ ਹੈ, ਅਗਨੀਵੀਰ ਦੀ ਹੁੰਦੀ ਹੈ, ਤੁਸੀਂ ਸਾਰਾ ਪ੍ਰਸ਼ਾਸਨ ਸਭ ਤੋਂ ਮੋਹਰੀ ਹੋ ਕੇ ਹਰੇਕ ਉਹਦੇ ਵਿੱਚ ਜਾਣਾ ਚਾਹੀਦਾ।
ਅਸੀਂ ਸਰਕਾਰ ਨੂੰ ਵੀ ਬੇਨਤੀ ਕਰਨਾ ਚਾਹੁੰਦੇ ਹਾਂ ਜੀ ਵੀ ਇਹਨਾਂ ਨੂੰ, ਜਿਹੜੇ ਅਗਨੀਵੀਰ ਵਾਲੇ ਨੇ, ਵੀ ਇਹਨਾਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਸਰਕਾਰ ਨੂੰ ਇਹ ਵੀ ਇਹਨਾਂ ਨੂੰ ਸਹੂਲਤਾਂ ਦਿੱਤੀਆਂ ਜਾਣ, ਮੈਡੀਕਲ ਦੀ ਸਹੂਲਤ ਦਿੱਤੀ ਜਾਵੇ, ਕੰਟੀਨ ਦੀ ਸਹੂਲਤ ਦਿੱਤੀ ਜਾਵੇ, ਹੋਰ ਵੀ ਜਿਹੜੀ ਇਹਨਾਂ ਦੀ ਬਣਦੇ ਨੇ ਉਹ ਸਹੂਲਤਾਂ ਜਿਵੇਂ ਆਮ ਸਿਪਾਹੀਆਂ ਨੂੰ ਦਿੱਤੀਆਂ ਜਾਂਦੀਆਂ ਨੇ, ਉਹ ਇਹਨਾਂ ਨੂੰ ਮਿਲਣੀਆਂ ਚਾਹੀਦੀਆਂ ਨੇ ਜ਼ਰੂਰ। ਧੰਨਵਾਦ ਜੀ।
ਅੰਕਲ ਜੀ, ਕਿਸ ਸਰਕਾਰ ਵੱਲੋਂ ਤੁਹਾਨੂੰ ਸਹੂਲਤਾਂ ਨੇ ਜਿਹੜੀਆਂ ਦਿੱਤੀਆਂ ਗਈਆਂ ਨੇ, ਜਾਂ ਜਿਵੇਂ ਜਿਸ ਤਰ੍ਹਾਂ ਕਿ 1 ਕਰੋੜ ਰੁਪਏ ਦਾ ਚੈੱਕ ਦਿੱਤਾ ਗਿਆ?
ਹਾਂਜੀ, ਸਾਨੂੰ ਪੰਜਾਬ ਸਰਕਾਰ ਵੱਲੋਂ bhagwant mann ਸਾਹਿਬ ਜੀ, ਜਿੱਦਾਂ ਮੁੱਖ ਮੰਤਰੀ ਪੰਜਾਬ ਨੇ ਦਿੱਤਾ ਸਾਨੂੰ, ਆ ਗਏ ਹਫ਼ਤੇ ਬਾਅਦ ਹੀ ਸਾਡੇ 1 ਕਰੋੜ ਦਾ ਚੈੱਕ ਦੇ ਗਿਆ ਜੀ।
ਹੂੰ। ਹਾਂਜੀ। ਹਾਂਜੀ। ਹਾਂਜੀ।
ਉਹਨਾਂ ਦਾ ਮੈਂ ਧੰਨਵਾਦ ਕਰਦਾ ਬਹੁਤ ਪੰਜਾਬ ਸਰਕਾਰ ਦਾ।
ਹੂੰ।
ਹਾਂਜੀ।
ਕੋਈ ਕੇਂਦਰ ਵੱਲੋਂ ਤੁਹਾਨੂੰ ਸਹੂਲਤ ਮਿਲੀ ਹੈ ਜੀ?
ਕੇਂਦਰ ਵੱਲੋਂ ਵੀ ਸਹੂਲਤ ਆਈ ਹੈ ਜੀ, ਆਈ ਹੈ ਜੀ, ਹਾਂਜੀ।
ਹਾਂਜੀ।
ਹੋਰ ਕੀ ਕਹਿਣਾ ਚਾਹੋਗੇ ਅੱਜ ਦੇ ਦਿਨ ਤੇ?
ਅੱਜ ਦੇ ਦਿਨ ਤੇ ਕਹਿੰਦਾ ਧੰਨਵਾਦ ਕਰਨਾ ਚਾਹੁੰਦਾ ਮੈਂ ਸ੍ਰੀ ਗਿਆਸਪੁਰਾ ਸਾਹਿਬ ਦਾ, ਉਹਨਾਂ ਦੀ ਮਿਸਿਜ਼ ਹਰਮੀਤ ਕੌਰ ਦਾ ਬਹੁਤ ਬਹੁਤ ਧੰਨਵਾਦ। ਹਾਂਜੀ।
ਸੋ ਇਹ ਸਨ ਸ਼ਹੀਦ ਦੇ ਪਰਿਵਾਰਕ ਮੈਂਬਰ ਅਤੇ ਐਮਐਲਏ ਮਨਵਿੰਦਰ ਸਿੰਘ ਗਿਆਸਪੁਰਾ ਦੇ ਧਰਮ ਪਤਨੀ ਰਮਨਦੀਪ ਕੌਰ, ਜੋ ਕਿ ਜਿਨ੍ਹਾਂ ਦਾ ਕਹਿਣਾ ਹੈ ਕਿ ਅਸੀਂ ਸ਼ਹੀਦਾਂ ਦੇ ਲਈ bhagwant mann ਸਰਕਾਰ ਦੇ ਦੁਆਰਾ ਜਿਹੜਾ ਵੀ ਕਾਰਜ ਆਰੰਭੇ ਗਏ ਨੇ, ਜਿਹੜੇ ਵੀ ਉਹਨਾਂ ਨੂੰ ਰਾਹਤ ਪ੍ਰਦਾਨ ਕਰਨ ਵਾਲੇ ਕਾਰਜ ਨੇ, ਉਹ ਅਸੀਂ ਬਿਲਕੁਲ ਭਾਈਵਾਲ ਉਹ ਕਾਰਜ ਕਰਨ ਦੇ ਲਈ। ਤੇ ਕਿਤੇ ਨਾ ਕਿਤੇ ਕੇਂਦਰ ਸਰਕਾਰ ਦੇ ਉੱਪਰ ਵੀ ਉਹਨਾਂ ਵੱਲੋਂ ਤੰਜ ਕੱਸਿਆ ਗਿਆ ਕਿਸੇ ਪ੍ਰਕਾਰ ਦਾ ਕਿ ਜਿਹੜੀਆਂ ਸੁਵਿਧਾਵਾਂ ਨੇ ਉਹ ਕਿਤੇ ਨਾ ਕਿਤੇ ਕੁਝ ਬਾਕੀ ਰਹਿੰਦੀਆਂ ਨੇ। ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇ ਲਈ ਹਮਦਰਦ ਟੀਵੀ ਦੇ ਨਾਲ ਜੁੜੇ ਰਹੋ। ਧੰਨਵਾਦ ਜੀ।